223 ਨਵੇਂ ਮੀਜ਼ਲਸ ਦੇ ਕੇਸ ਸਿਰਫ ਇੱਕ ਹਫ਼ਤੇ ਵਿੱਚ ਆਏ ਆ। 84 ਲੋਕ ਜਿਹੜੇ ਉਹ ਹਸਪੀਟਲਾਈਜ਼ ਕੀਤੇ ਗਏ, ਜਿਨ੍ਹਾਂ ਦੇ ਵਿੱਚ 63 ਬੱਚੇ ਆ। ਜਿਹੜੇ ਅਨਵੈਕਸੀਨੇਟਡ ਪਰਿਵਾਰ ਨੇ, ਉਹਨਾਂ ਦੇ ਵਿੱਚ ਜ਼ਿਆਦਾ ਹੋ ਰਿਹਾ। ਹੈਲਥ ਅਫੀਸ਼ੀਅਲ ਦੱਸ ਰਹੇ ਆ। ਜਿਹੜੇ ਮੀਜ਼ਲਸ ਵਾਲੇ ਨੇ, ਹਸਪਤਾਲ ਦੇ ਵਿੱਚ ਆਮ ਤੌਰ ਤੇ 3 ਦਿਨ ਦਾਖਲ ਹੋਣਾ ਪੈਂਦਾ, ਪਰ ਕੁਛ ਨੂੰ 10-11 ਦਿਨ ਵੀ ਲੱਗ ਜਾਂਦੇ ਆ। ਨੰਬਰ ਨੇ ਉਹ ਬਹੁਤ ਤੇਜ਼ੀ ਦੇ ਨਾਲ ਵੱਧ ਸਕਦੇ ਆ Ontario ਵਾਂਗੂ। ਬਹੁਤ ਵੱਡਾ ਜੰਪ Ontario ਦੇ ਵਿੱਚ ਮੀਜ਼ਲਸ ਕੇਸਸ ਦੇ ਵਿੱਚ ਆਇਆ। 223 ਨਵੇਂ ਮੀਜ਼ਲਸ ਦੇ ਕੇਸ ਸਿਰਫ ਇੱਕ ਹਫ਼ਤੇ ਵਿੱਚ ਆਏ ਆ ਤੇ ਇਹ ਹੁਣ ਤੱਕ ਕਿਸੇ ਵੀ ਹਫ਼ਤੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਕੇਸ ਨੇ ਉਹ ਦੱਸੇ ਜਾ ਰਹੇ ਆ, ਕਿਉਂਕਿ ਅਕਤੂਬਰ ਤੋਂ 1243 ਲੋਕ Ontario ਦੇ ਵਿੱਚ ਉਹਨਾਂ ਨੂੰ ਆ ਹੋਈ ਆ, ਮੀਜ਼ਲਸ ਹੋਈ ਆ। ਬਹੁਤੇ ਹਸਪਤਾਲ ਦੇ ਵਿੱਚ ਨੇ। 84 ਲੋਕ ਜਿਹੜੇ ਉਹ ਹਸਪੀਟਲਾਈਜ਼ ਕੀਤੇ ਗਏ, ਜਿਨ੍ਹਾਂ ਦੇ ਵਿੱਚ 63 ਬੱਚੇ ਆ। 8 ICU ਦੇ ਵਿੱਚ ਨੇ, ਇੰਟੈਂਸਿਵ ਕੇਅਰ ਦੇ ਵਿੱਚ ਰੱਖੇ ਗਏ ਆ। ਜਿਹੜਾ ਸਾਊਥ ਵੈਸਟਰਨ Ontario ਆ, ਉੱਥੇ ਸਭ ਤੋਂ ਵੱਧ ਅਸਰ ਪਿਆ ਇਹਦਾ। 57 ਨਵੇਂ ਕੇਸ ਆਏ ਪਿਛਲੇ 15 ਹਫ਼ਤਿਆਂ ਦੇ ਵਿੱਚ। ਜਿਹੜੇ ਗ੍ਰੈਂਡ ਏਰੀਆ, ਉੱਥੇ ਵੀ ਅਸਰ ਪਿਆ ਆ। ਗ੍ਰੈਂਡ ਏਰੀਆ ਪਬਲਿਕ ਹੈਲਥ ਦੇ ਵਿੱਚ ਵੀ 46 ਨਵੇਂ ਕੇਸ ਸਾਹਮਣੇ ਆਏ ਆ 2 ਹਫ਼ਤਿਆਂ ਦੇ ਵਿੱਚ। ਔਰ ਦੂਜੀ ਇਹ ਆ ਕਿ ਜਿਹੜੇ ਅਨਵੈਕਸੀਨੇਟਡ ਪਰਿਵਾਰ ਨੇ, ਉਹਨਾਂ ਦੇ ਵਿੱਚ ਜ਼ਿਆਦਾ ਹੋ ਰਿਹਾ। ਹੈਲਥ ਅਫੀਸ਼ੀਅਲ ਦੱਸ ਰਹੇ ਆ ਕਿ ਇਹ ਵਾਧਾ ਬਹੁਤਾ ਵੱਡੇ ਪਰਿਵਾਰਾਂ ਦੇ ਵਿੱਚ, ਜਿੱਥੇ ਕਿ ਲੋਕ ਜਿਹੜੇ ਨੇ ਉਹ ਵੈਕਸੀਨ ਜਿਨ੍ਹਾਂ ਨੇ ਨਹੀਂ ਲਵਾਈ। ਹਾਲਾਂਕਿ ਕੋਈ ਵੱਡਾ ਇੱਦਾਂ ਦਾ ਨਹੀਂ ਹੋਇਆ ਕਿ ਰਾਈਜ਼ ਜਿਹੜਾ ਆ ਇਹ ਕਿਸੇ ਇੱਕ ਈਵੈਂਟ ਤੋਂ ਨਹੀਂ ਹੋਇਆ ਵੀ ਫਲਾਣੇ ਥਾਂ ਦੇ ਉੱਤੇ ਲੋਕ ਇਕੱਠੇ ਹੋਏ ਸੀ ਤੇ ਉੱਥੋਂ ਹੋ ਗਿਆ। ਛੋਟੇ ਛੋਟੇ ਗਰੁੱਪਾਂ ਦੇ ਵਿੱਚ ਹੋ ਰਿਹਾ ਔਰ ਹੋਇਆ ਸਭ ਤੋਂ ਤੇਜ਼ ਵਾਧਾ ਆ ਪਿਛਲੇ ਹਫ਼ਤੇ ਦੇ ਵਿੱਚ। ਇੰਨੀ ਤੇਜ਼ੀ ਦੇ ਨਾਲ ਕੇਸ ਨਹੀਂ ਕਦੇ ਵਧੇ। ਲੋਕ ਜਿਹੜੇ ਮੀਜ਼ਲਸ ਵਾਲੇ ਨੇ, ਹਸਪਤਾਲ ਦੇ ਵਿੱਚ ਆਮ ਤੌਰ ਤੇ 3 ਦਿਨ ਦਾਖਲ ਹੋਣਾ ਪੈਂਦਾ, ਪਰ ਕੁਛ ਨੂੰ 10-11 ਦਿਨ ਵੀ ਲੱਗ ਜਾਂਦੇ ਆ। ਅਲਬਰਟਾ 'ਚ ਵੀ ਅਸਰ ਪਿਆ। ਅਲਬਰਟਾ ਦੇ ਵਿੱਚ 170 ਮੀਜ਼ਲਸ ਦੇ ਕੇਸ ਜਿਹੜੇ ਸਾਹਮਣੇ ਆਏ ਮਾਰਚ ਦੇ ਵਿੱਚ ਤੇ 9 ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਹੋਣਾ ਪਿਆ। ਸੋ ਐਕਸਪਰਟ ਅਲਬਰਟਾ ਬਾਰੇ ਵਾਰਨ ਕਰ ਰਹੇ ਵੀ ਇਹ ਵੀ ਜ਼ਿਆਦਾ ਮਾੜੀ ਹਾਲਤ ਹੋ ਸਕਦੀ ਹੈ। ਡਾਕਟਰ ਕਹਿੰਦੇ ਅਲਬਰਟਾ ਦੇ ਵਿੱਚ ਜਿਹੜੇ ਨੰਬਰ ਨੇ ਉਹ ਬਹੁਤ ਤੇਜ਼ੀ ਦੇ ਨਾਲ ਵੱਧ ਸਕਦੇ ਆ Ontario ਵਾਂਗੂ। ਸੋ ਆਊਟਬ੍ਰੇਕ ਜੇਕਰ ਐਸੇ ਤਰੀਕੇ ਦੇ ਨਾਲ ਜਾਰੀ ਰਹਿੰਦੀ ਹੈ, ਇਹਨੂੰ ਰੋਕਣਾ ਕਿਸੇ ਨਾ ਕਿਸੇ ਤਰ੍ਹਾਂ ਚਾਹੀਦਾ ਹੈ।